ਕੀ ਹਾਲ ਆ ਦੋਸਤੋ? ਫੇਸਬੁੱਕ ਤੇ ਚੰਗਾ ਲਿਖਣ ਦਾ ਤੇ ਜਾਂ ਜ਼ਿੰਦਗੀ 'ਚ ਚੰਗਾ ਪੜ੍ਹਨ ਦਾ ਜਾਂ ਸੁਣਨ ਦਾ ਆਹ ਫਾਇਦਾ ਹੁੰਦਾ ਕਿ ਜਿੱਦੇ ਦੀ ਆਪਾਂ ਉਹ ਬਾਈ ਰਾਮ ਸਿੰਘ ਢਿੱਲੋਂ ਬਾਰੇ ਪੋਸਟ ਪਾਈ ਹੈ ਨਾ, ਜਿਨ੍ਹਾਂ ਦਾ ਗੀਤ ਲਿਖਿਆ ਵਾ ਸਦਾ ਸੂਰਮੇ ਸਮਝਣ ਧੀ ਤੇ ਭੈਣ ਬੇਗਾਨੀ ਨੂੰ, ਮੈਨੂੰ ਡੇਲੀ ਪੰਜ ਚਾਰ ਬੰਦਿਆਂ ਦੇ ਇਹੋ ਜਿਹਿਆਂ ਦੇ ਫੋਨ ਆਉਂਦੇ ਆ ਜਿਹੜੇ ਪੂਰੀ ਕਮਾਲ ਦੀ ਜਾਣਕਾਰੀ ਰੱਖਦੇ ਹੁੰਦੇ ਗੀਤਕਾਰੀ ਤੇ। ਉਹ ਕਈ ਬੰਦੇ ਉਹਨਾਂ ਚੋਂ ਅਨਪੜ੍ਹ ਆ, ਖੇਤੀ ਕਰਦੇ ਆ। ਪਰ ਤੁਸੀਂ ਅੱਜ ਕੱਲ੍ਹ ਵਾਲੇ ਗੀਤਕਾਰ ਵੇਖੋ, ਇਹਨਾਂ ਦੇ ਗੀਤ ਤਾਂ ਲੋਕ ਸੁਣਦੇ ਆ, ਪਰ ਇਹਨਾਂ ਦੇ ਗੀਤ ਨਾ ਹਕੀਕਤ ਦੇ ਨੇੜੇ ਨਹੀਂ ਹੁੰਦੇ। ਇਹ ਕੀ ਕਰਦੇ ਆ, ਇਹ ਸਾਰਿਆਂ ਨੂੰ ਤਾਂ ਨਹੀਂ ਕਹਿੰਦਾ ਮੈਂ, ਵਿੱਚੋਂ ਦੋ ਚਾਰਾਂ ਦੀ ਗੱਲ ਕਰਦਾ। ਉਹ ਨਾ ਤੁਕਬੰਦੀ 'ਚ ਧਿਆਨ ਦਿੰਦੇ ਆ ਵੀ ਉਹਨਾਂ ਦੇ ਯਾਨੀ ਕਿ ਤੁਕਾਂਤ ਮਿਲਣਾ ਚਾਹੀਦਾ, ਅਰਥ ਉਰਥ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ, ਕਿਹਦੀ ਗੱਲ ਹੋ ਰਹੀ ਹੈ, ਕਿਹਦੀ ਨਹੀਂ, ਹੈ ਨਾ। ਤੇ ਉਹ ਬੰਦਿਆਂ ਨੇ ਨਾ ਕਮਾਲ ਦੀਆਂ ਗੱਲਾਂ ਕੀਤੀਆਂ, ਉਹਨੂੰ ਵੀ ਯਾਦ ਕੀਤਾ ਬਾਈ ਰਾਮ ਸਿੰਘ ਢਿੱਲੋਂ ਨੂੰ ਵੀ। ਤੇ ਇੱਕ ਬਾਈ ਮੈਨੂੰ ਅੱਜ ਕਹਿੰਦਾ, ਮਾਣਕ ਦੀਆਂ ਵੀ ਇੱਕ ਦੋ ਗਲਤੀਆਂ ਗੀਤਾਂ 'ਚ ਤੈਨੂੰ ਪਤਾ? ਮੈਨੂੰ ਇੱਕ ਦਾ ਪਤਾ ਸੀਗਾ ਦੁੱਲੇ ਭੱਟੀ ਵਾਲੀ ਗੀਤ 'ਚ। ਮੈਂ ਕਿਹਾ ਤੁਸੀਂ ਭਸਰੇ ਵਾਲੀ ਗੱਲ ਕਰਦੇ ਹੋ? ਤੇ ਬਾਈ ਕਹਿੰਦਾ ਹਾਂ। ਮਾਣਕ ਨੇ ਨਾ ਇੱਕ ਗੀਤ ਗਾਇਆ, ਰਥਵਾਨ ਤੇ ਜੋਗੀ ਭਸਰਾ, ਤਿੰਨੋਂ ਮੰਗਦੇ ਨਾ ਬਰਸਾਤ ਵੇ। ਉਹ ਅਸਲ 'ਚ ਨਾ ਲੋਕ ਭਖੜਾ ਬੋਲਦੇ ਆ, ਰਥਵਾਨ ਤੇ ਜੋਗੀ ਭਖੜਾ। ਉਹ ਭਖੜਾ ਨਹੀਂ, ਪਸਰਾ। ਤੇ ਮਾਣਕ ਤੋਂ ਵੀ ਰਿਕਾਰਡਿੰਗ ਵੇਲੇ ਭੁਲੇਖਾ ਰੱਖ ਲਓ ਤੇ ਜਾਂ ਮਾਣਕ ਦੀ ਗਲਤੀ ਰੱਖ ਲਓ, ਮਾਣਕ ਤੋਂ ਵੀ ਭਖੜਾ ਬੋਲਿਆ ਗਿਆ। ਤੇ ਵੱਡੀ ਗੱਲ ਇਹ ਵੀ ਬੰਦਾ ਅਨਪੜ੍ਹ ਸੀ ਜਿਹੜੇ ਨੇ ਮੈਨੂੰ ਦੱਸਿਆ ਉਹ। ਹੋਰ ਵੀ ਆਉਣ ਵਾਲੇ ਟਾਈਮ 'ਚ ਨਾ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਰਿਹਾ ਕਰਾਂਗੇ। ਮੁੜ ਕੇ ਗੱਲਾਂ ਚੱਲ ਪਈਆਂ ਉਹਦੀਆਂ, ਬਾਈ ਰਾਮ ਸਿੰਘ ਦੀਆਂ। ਉਹ ਮੈਨੂੰ ਕਹਿੰਦਾ ਯਾਰ ਅਨਪੜ੍ਹ ਬੰਦਾ ਸੀ ਤੇ ਅਲੰਕਾਰ ਵੇਖੋ ਉਹਨੇ ਵਰਤੇ। ਇੱਕ ਬਾਈ ਨੇ ਮੈਨੂੰ ਦੱਸਿਆ, ਕਹਿੰਦਾ ਵੀ ਜਿਹੜੇ ਹੁਣ ਵਾਲੇ ਗੀਤਕਾਰ ਆ ਨਾ ਕਈ, ਉਹਨਾਂ ਦਾ ਸਾਰਾ ਗੀਤ ਤੇ ਪੁਰਾਣੇ ਗੀਤਕਾਰਾਂ ਦੀ ਇੱਕ ਲਾਈਨ। ਉਹਨੇ ਸਾਡੀ ਗੱਲ ਹੋਈ ਸੀ, ਚਰਚਾ ਹੋਈ ਸੀ ਉਹਦੇ ਤੇ, ਜਿੰਦ ਨੂੰ ਜਵੰਦੇ ਤੋਂ ਬਚਾਉਣਾ ਸੌਖਾ ਨਹੀਂ, ਸੁੱਚਾ ਹੁੰਦੇ ਵੀਰੋ ਨੂੰ ਤਕਾਉਣਾ ਸੌਖਾ ਨਹੀਂ, ਜਿੰਦ ਨੂੰ ਜਵੰਦੇ ਤੋਂ ਬਚਾਉਣਾ ਸੌਖਾ ਨਹੀਂ। ਬਾਈ ਕਹਿੰਦਾ ਕਈਆਂ ਨੂੰ ਇਹ ਲਾਈਨ ਦੀ ਸਮਝ ਨਹੀਂ ਆਉਂਦੀ, ਕਿਉਂਕਿ ਕਹਿੰਦਾ ਜਿਹਨੂੰ ਪਤਾ ਵੀ ਸੁੱਚੇ ਦਾ ਗੋਤ ਸੀ ਜਵੰਦਾ, ਤਾਂ ਉਹਨੇ ਕਿਹਾ ਜਿੰਦ ਨੂੰ ਜਵੰਦੇ ਤੋਂ ਬਚਾਉਣਾ ਸੌਖਾ ਨਹੀਂ। ਕਹਿੰਦਾ ਜਿਹਨੂੰ ਪਤਾ ਹੀ ਨਹੀਂ ਵੀ ਸੁੱਚੇ ਦਾ ਜਿਹੜਾ ਗੋਤ ਸੀ ਉਹ ਜਵੰਦਾ ਸੀ, ਤੇ ਉਹਨੂੰ ਗੀਤ ਕੀ ਸਮਝ ਆਉਣਾ। ਮੈਂ ਕਿਹਾ ਬਾਈ ਗੱਲ ਸਹੀ ਆ। ਤੇ ਮੈਂ ਬਾਈ ਨੂੰ ਦੱਸਿਆ, ਮੈਂ ਕਿਹਾ ਬਾਈ ਅਲੰਕਾਰ ਵੇਖੋ ਬੰਦੇ ਨੇ ਫਿੱਟ ਕੀਤਾ ਅਨੁਪਰਾਸ ਇਹਦੇ 'ਚ ਵੀ ਇੱਕ ਅਨਪੜ੍ਹ ਬੰਦਾ ਸੀ ਤੇ ਗੀਤਕਾਰੀ ਦੇ ਵਿੱਚ ਐਂ ਜੜ ਦਿੰਦਾ ਸੀ ਅਲੰਕਾਰ। ਤੇ ਇਹ ਤਾਂ ਮੈਨੂੰ ਪਤਾ ਜਿਹੜੇ ਹੁੰਦੇ ਨਾ ਆਪਾਂ ਨੂੰ ਅਨਪੜ੍ਹ ਲੱਗਦੇ, ਜਿਨ੍ਹਾਂ ਕੋਲੇ ਕੋਈ ਡਿਗਰੀ ਨਹੀਂ ਹੁੰਦੀ, ਉਹ ਬੰਦੇ ਕਈ ਵਾਰੀ ਜ਼ਿਆਦੇ ਨੌਲੇਜ ਰੱਖਦੇ ਹੁੰਦੇ ਆ। ਮੈਂ ਗੁਰੂ ਘਰ ਜਾਂਦਾ ਹੁੰਦਾ ਨਾ ਵਾਕ ਲਿਖਣ, ਉੱਥੇ ਕਈ ਬੰਦੇ ਮਿਲ ਜਾਂਦੇ ਆ ਤੇ ਉਹਨਾਂ ਨੂੰ ਮੱਥਾ ਟੇਕੀਦਾ ਵੀ ਇੰਨਾ ਜ਼ਿਆਦਾ ਗਿਆਨ ਉਹਨਾਂ ਨੂੰ ਗੁਰਬਾਣੀ ਬਾਰੇ। ਜਦੋਂ ਕਿਤੇ ਲਿਖੀ ਜਾਂਦੇ ਹੁੰਦੇ ਆ ਨਾ, ਤੇ ਉਹ ਪੁੱਛਣ ਲੱਗ ਪੈਂਦੇ ਆ ਵੀ ਤੈਨੂੰ ਪਤਾ ਅਰਥ? ਮੈਂ ਕਹਿੰਦਾ ਨਹੀਂ।
ਤੇ ਕਮਾਲ ਦੀ ਜਾਣਕਾਰੀ ਰੱਖਦੇ ਹੁੰਦੇ ਆ। ਐਂ ਜਦੋਂ ਆਹ ਪੋਸਟ ਪਾਤੀ, ਮੇਰਾ ਕਹਿਣ ਤੋਂ ਭਾਵ ਚੰਗੀ ਪੋਸਟ ਪਾਉਣ ਦਾ ਜਾਂ ਚੰਗਾ ਪੜ੍ਹਨ ਦਾ, ਚੰਗਾ ਚੰਗਾ ਸੁਣਨ ਦਾ ਫਾਇਦਾ ਹੀ ਫਾਇਦਾ। ਜੇ ਉਹ ਪੋਸਟ ਪਾਤੀ ਤਾਂ ਬਹੁਤ ਲੋਕਾਂ ਨਾਲ ਜਾਣ ਪਛਾਣ ਹੋਈ, ਬਹੁਤ ਵਧੀਆ ਲਿੰਕ ਬਣੇ ਸਿਰਫ ਰਾਮ ਸਿੰਘ ਢਿੱਲੋਂ ਕਰਕੇ। ਵੱਡੀ ਗੱਲ ਆ, ਤੁਸੀਂ ਜਿਹੜੇ ਮੇਰੀ ਉਮਰ ਦੇ ਉਹ ਬਾਈ ਜਾਣਦੇ ਹੋਣਗੇ, ਝੀਂਡ ਵਾਲੀ ਤੋਂ, ਪਿੰਡ ਝੀਂਡ ਵਾਲੀ ਤੋਂ ਬਾਈ ਵੀਰਾ ਤੇ ਬਾਈ ਸੁੱਖੀ, ਜਿਨ੍ਹਾਂ ਦੇ ਘਰੇ ਸਿੱਧੂ ਮੂਸੇ। ਲੋਕ ਨਾ ਆਮ ਹੀ ਕਹਾਵਤਾਂ 'ਚ ਕਹਿੰਦੇ ਹੁੰਦੇ ਆ, "ਸਾਲਿਆ ਤੂੰ ਝੀਂਡ ਵਾਲੀ ਵਾਲਿਆਂ ਦਾ ਕਾਕਾ।" ਇਹ ਵੀ ਸੁਣਦੇ ਰਹੇ ਆ, ਨਿੱਕੇ ਹੁੰਦੇ ਕਹਿੰਦੇ ਹੁੰਦੇ ਸੀ, "ਸਾਲਿਆ ਤੂੰ ਝੀਂਡ ਵਾਲੀ ਵਾਲਾ ਵੀਰਾ", ਜਿਵੇਂ ਇੱਕ ਦੂਜੇ ਨੂੰ ਤਾਅਨਾ ਨਹੀਂ ਮਾਰਦੇ ਲੋਕ। ਉਹ ਬਾਈ ਵੀਰੇ ਨਾਲ ਗੱਲ ਹੋਈ ਸੀ ਮੇਰੀ ਰਾਮ ਸਿੰਘ ਸੰਬੰਧੀ। ਰਾਮ ਸਿੰਘ ਉਹਨਾਂ ਕੋਲੇ ਵੀ ਆਉਂਦਾ ਜਾਂਦਾ ਰਿਹਾ ਸੀ। ਬੰਦੇ ਦਾ ਕਿਰਦਾਰ ਵੇਖ ਲਓ ਤੇ ਉਹਦੀ ਬੈਠਣੀ ਉੱਠਣੀ ਵੇਖ ਲਓ। ਪੰਜਾਬ 'ਚ ਯਾਨੀ ਕਿ ਨਾਂ ਚੱਲਦਾ ਬਾਈ ਵਰਗਿਆਂ ਦਾ, ਜਿਵੇਂ ਕਹਿੰਦੇ ਨਾ ਮਿੱਤਰਾਂ ਦਾ ਨਾਂ ਚੱਲਦਾ, ਉਹ ਚੀਜ਼ ਆ। ਤੇ ਮੰਨਿਆ ਵਾ ਪਰਿਵਾਰ ਆ ਸਿਰ ਕੱਢ ਪੰਜਾਬ 'ਚੋਂ। ਜਿਹੜੇ ਯਾਨੀ ਕਿ ਪੰਜਾਬ ਦੇ ਵੱਡੇ ਨਾਮਾਂ ਨੂੰ ਜਾਣਦੇ ਨਾ ਲੋਕ, ਉਹ ਬਾਈ ਵੀਰੇ ਵਰਗਿਆਂ ਨੂੰ ਤੇ ਵੱਡੇ ਬਾਈ ਸੁੱਖੀ ਵਰਗਿਆਂ ਨੂੰ ਜਾਣਦੇ ਹੀ ਹੋਣਗੇ। ਤੇ ਵਧੀਆ ਗੱਲ ਇਹ ਲੱਗੀ ਵੀ ਰਾਮ ਸਿੰਘ ਬਾਰੇ ਬਾਈ ਵੀਰੇ ਨਾਲ ਗੱਲ ਹੋਈ, ਉਹ ਕਹਿੰਦੇ, "ਯਾਰ ਬਹੁਤ ਵਧੀਆ ਬੰਦਾ ਸੀ, ਸਾਡੇ ਕੋਲੇ ਆਉਂਦਾ ਰਿਹਾ, ਕਿਸੇ ਦਿਨ ਜਾਣਕਾਰੀ ਲੈਣੀ ਹੋਈ ਤਾਂ ਮੇਰੇ ਕੋਲੇ ਆਈਂ।" ਕਹਿੰਦੇ ਬਹੁਤ ਆਉਂਦਾ ਰਿਹਾ ਸਾਡੇ ਕੋਲੇ। ਤੇ ਮੈਂ ਕਹਿੰਦਾ ਵੀ ਇੱਕ ਅਨਪੜ੍ਹ ਬੰਦਾ ਹੈ ਨਾ, ਇੱਕ ਪੰਜਾਬ ਦੇ ਉਹਨਾਂ ਬੰਦਿਆਂ ਕੋਲੇ ਬਹਿੰਦਾ, ਤਾਂ ਹੀ ਉਹ ਇਹੋ ਜਿਹੇ ਗੀਤ ਲਿਖ ਸਕਿਆ ਜਿਨ੍ਹਾਂ ਦਾ ਨਾਂ ਪੂਰੇ ਪੰਜਾਬ 'ਚ ਚੱਲਦਾ। ਤੇ ਸੋ ਜੇ ਕੋਈ ਇਹੋ ਜਿਹਾ ਗੀਤ ਹੋਵੇ ਨਾ ਜਿਹਤੇ ਤੁਹਾਨੂੰ ਲੱਗੇ ਵੀ ਆਹ ਇਹਦਾ ਅਰਥ ਕੀ ਆ, ਤੇ ਜਾਂ ਜਿਵੇਂ ਮਾਣਕ ਦੇ ਭੱਸਰੇ ਵਾਲੀ ਗੱਲ ਆ, ਉਹ ਭੱਸਰਾ ਸਹੀ ਸ਼ਬਦ, ਭੱਬੇ ਤੇ ਅੱਧਕ, ਸੱਸਾ ਰਾਰੇ ਨੂੰ ਕੰਨਾ, ਤੇ ਲੋਕ ਉਹਨੂੰ ਭੱਖੜਾ ਹੀ ਬੋਲਦੇ ਆ, ਮਾਣਕ ਵੀ ਭੱਖੜਾ ਬੋਲ ਗਿਆ। ਸੋ ਇਹੋ ਜਿਹੀ ਕੋਈ ਗੱਲਬਾਤ ਹੋਵੇ ਤਾਂ ਮੈਸੇਜ ਕਰਿਆ ਕਰੋ, ਫਿਰ ਆਪਾਂ ਉਹਦੇ ਤੇ ਨਾ ਜਾਣਕਾਰੀ ਲੈ ਕੇ ਤੇ ਫਿਰ ਆਪਾਂ ਪੋਸਟ ਪਾਇਆ ਕਰਾਂਗੇ। ਉਹੀ ਗੱਲ ਫੇਰ ਵੀ ਜੇ ਆਪਾਂ ਬਾਈ ਰਾਮ ਸਿੰਘ ਢਿੱਲੋਂ ਦੀ ਗੱਲ ਕੀਤੀ ਤਾਂ ਕਿੰਨੇ ਬੰਦਿਆਂ ਨਾਲ ਲਿੰਕ ਮਿਲੇ। ਜ਼ਰੂਰੀ ਨਹੀਂ ਵੀ ਲੋਕ ਜਿਵੇਂ ਪੈਸਾ ਕਮਾਉਣ ਦੀ ਖਾਤਰ ਗੰਦ ਪਾਈ ਜਾਂਦੇ ਸੋਸ਼ਲ ਮੀਡੀਆ ਤੇ, ਉਹ ਤਾਂ ਬਹੁਤ ਛੋਟੀਆਂ ਚੀਜ਼ਾਂ। ਵਧੀਆ ਕਮਾਈ, ਸਭ ਤੋਂ ਚੰਗੀ ਕਮਾਈ ਇਹ ਹੈ ਵੀ ਤੁਹਾਨੂੰ ਵਧੀਆ ਵਧੀਆ ਲੋਕ ਮਿਲਦੇ ਆ, ਵਧੀਆ ਵਧੀਆ ਲੋਕਾਂ ਨਾਲ ਤੁਹਾਡੀ ਸਾਂਝ ਪੈਂਦੀ ਆ ਤੇ ਤੁਹਾਨੂੰ ਜਾਣਕਾਰੀ ਮਿਲਦੀ ਹੈ, ਉਹ ਜਾਣਕਾਰੀ ਜਿਹੜੀਆਂ ਕਿਤਾਬਾਂ 'ਚੋਂ ਨਹੀਂ ਮਿਲਦੀ। ਵੀ ਆਹ ਹੁਣ ਮੈਂ ਸੁਣਿਆ ਤਾਂ ਸੀਗਾ ਮਾਣਕ ਵਾਲਾ ਵੀ ਗਲਤ ਆ, ਪਰ ਉਹ ਬਾਈ ਦੇ ਦੱਸਣ ਤੇ ਹੀ ਪਤਾ ਲੱਗਿਆ। ਫਿਰ ਆਹ ਗੀਤ ਦਾ ਨਹੀਂ ਮੈਨੂੰ ਪਤਾ ਸੀਗਾ, ਨੀ ਮੈਂ ਸੂਰਜ ਚੌਰਸ ਕਰਦਿਆਂ, ਜਿਹੜਾ ਚੰਹੁ ਜੁੱਗਾਂ ਤੋਂ ਗੋਲ, ਇਹ ਕਹਿੰਦੇ ਰਾਮ ਸਿੰਘ ਦਾ ਲਿਖਿਆ। ਇੱਕ ਉਹਨਾਂ ਨੇ ਕਿੱਸਾ ਹਰਫੂਲ ਸਿੰਘ, ਡਾਕੂ ਹਰਫੂਲ ਸਿੰਘ। ਸੋ ਆਉਣ ਵਾਲੇ ਟਾਈਮ 'ਚ ਨਾ ਜਿੰਨਾ ਕੁ ਕੁਛ ਮੇਰੇ ਕੋਲੇ ਹੈਗਾ ਤੁਹਾਡੇ ਨਾਲ ਸਾਂਝਾ ਕਰਦਾ ਰਹੂੰਗਾ ਤੇ ਸਾਥ ਦਿੰਦੇ ਰਹੋ। ਧੰਨਵਾਦ।